ਹਾਂਜੀ ਸਰ, ਜਿਹੜੇ ਦੋਸ਼ੀ ਫੜੇ ਇਹਨਾਂ ਬਾਰੇ ਕੀ?
ਇਹ ਮਾਨਯੋਗ ਡੀਜੀਪੀ ਸਾਹਿਬ ਜੀ ਦੇ ਵੱਲੋਂ ਚਲਾਏ ਗਏ ਆਪਰੇਸ਼ਨ ਪ੍ਰਹਾਰ ਤਹਿਤ ਮਾਨਯੋਗ ਸ੍ਰੀ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਵੱਲ ਬਟਾਲਾ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ੍ਹ ਦੇ ਪੰਜ ਦੋਸ਼ੀ ਮੁਕੱਦਮਾ ਥਾਣੇ ਸਿਟੀ ਬਟਾਲਾ ਵਿੱਚ ਗ੍ਰਿਫਤਾਰ ਕੀਤੇ ਗਏ ਹਨ। ਇੱਕ ਦੋਸ਼ੀ ਅਨਮੋਲਪ੍ਰੀਤ ਸਿੰਘ, ਜਿਸ ਪਾਸੋਂ ਚੌਂਤੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਅਤੇ ਦੋ ਦੋਸ਼ੀ ਦੋਵਾਂ ਮੁਕੱਦਮਿਆਂ ਵਿੱਚ ਵਾਂਟਡ ਸਨ ਐਨਡੀਪੀਐਸ ਐਕਟ ਤਹਿਤ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਦੋਸ਼ੀ ਅਦਾਲਤ ਵੱਲੋਂ ਵਾਰੰਟ ਜਾਰੀ ਸਨ, ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਦੋਸ਼ੀ ਲੜਾਈ ਦੇ ਮੁਕੱਦਮੇ ਵਿੱਚ ਲੋੜੀਂਦਾ ਸੀ, ਉਹਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਜਿਹੜਾ ਤਿੰਨ ਸੌ ਸੱਤ ਵਾਲਾ ਮਾ- ਦੋਸ਼ੀ ਹੈ, ਇਹਨੂੰ ਇਹ ਕਿਹੜੀ ਜਗ੍ਹਾ ਝਗੜਾ ਹੋਇਆ ਸੀ?
ਇਹ ਕਾਦੀਆਂ ਚੁੰਗੀ ਦੇ ਇਹਨਾਂ ਦਾ ਝਗੜਾ ਹੋਇਆ ਸੀ ਦੋਨਾਂ ਪਾਰਟੀਆਂ ਦਾ ਤੇ ਇਹਦੇ ਵਿੱਚ ਇਹ ਦੋਸ਼ੀ ਲੋੜੀਂਦਾ ਸੀ ਦਿਲਬਾਗ ਸਿੰਘ, ਇਸ ਨੂੰ ਗ੍ਰਿਫਤਾਰ ਕੀਤਾ ਗਿਆ।
ਇਹ ਇਹਨਾਂ ਦੇ ਜਿਹੜੇ ਅਹ, ਅਹ, ਨਸ਼ੀਲੀ ਪਦਾਰਥਾਂ ਵਾਲੇ ਵਿਅਕਤੀ ਫੜੇ ਗਏ, ਉਹਨਾਂ ਦੀ ਬੈਕਗ੍ਰਾਉਂਡ ਪਹਿਲਾਂ ਕੋਈ ਕ੍ਰਿਮੀਨਲ?
ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੈਗੇ ਨੇ। ਬਾਕੀ ਜਿਹੜੇ ਹੁਣ ਨਵੇਂ ਅਰੈਸਟ ਕੀਤੇ ਆ, ਇਹਨਾਂ ਦਾ ਕੇਸ ਕੋਰਟ 'ਚ ਪੇਸ਼ ਕਰਕੇ, ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਪਾਸੋਂ ਜੋ ਇਹਨਾਂ ਦੇ ਲਿੰਕਡ ਬੰਦੇ ਨੇ, ਉਹਨਾਂ ਦੇ ਬਾਰੇ ਪੁੱਛਗਿੱਛ ਕੀਤੀ ਜਾਵੇਗੀ। ਫਾਰਵਰਡ ਬੈਕਵਰਡ ਲਿੰਕ ਹਾਸਲ ਕੀਤੇ ਕਰਕੇ ਇਹਨਾਂ ਪਾਸੋਂ ਹੋਰ ਰਿਕਵਰੀ ਹੋਣ ਦੇ ਚਾਂਸ ਨੇ, ਹੋਰ ਰਿਕਵਰੀ ਕੀਤੀ ਜਾਏਗੀ।
Thank you sir.